ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਤੇ। ਸੋ ਜਿਹੜੇ ਵੀਰ Facebook page ਤੇ ਦੇਖ ਰਹੇ ਆ ਵੀਡੀਓ, ਉਹ Facebook page ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਆਪਣੇ ਚੈਨਲ ਤੇ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਜਿਹੜੀਆਂ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਪੂਰੀ ਇਨਫੋਰਮੇਸ਼ਨ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਜਾਵੇਗੀ, ਵੀਡੀਓ ਨੂੰ ਸਕਿਪ ਨਾ ਕਰਿਓ। ਸੋ ਦੋਸਤੋ, ਇੱਕ ਹੋਰ ਵੀ ਰਿਕੁਐਸਟ ਹੈਗੀ ਆ, ਜਿਹੜੇ ਮੇਰੇ ਵੀਰ ਪਸ਼ੂ ਵੇਚਣ ਸੰਬੰਧੀ ਕਿਸੇ ਤਰ੍ਹਾਂ ਦੀ ਵੀ ਤੁਸੀਂ ਐਡ ਕਰਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। 9815142150 ਮੇਰੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣ ਜਾ ਰਹੇ ਹਾਂ। ਪ੍ਰੋਪਰ ਡਿਟੇਲ ਜਿਹੜੀ ਹੈਗੀ ਆਪਾਂ ਵੀਰ ਦੇ ਪਾਸੋਂ ਲਵਾਂਗੇ, ਕਿੰਨਵਾਂ ਕਿੰਨਵਾਂ ਸੂਆ ਹੈ ਇਹਨਾਂ ਮੱਝਾਂ ਦਾ ਤੇ ਥੱਲੇ ਕੀ ਮਿਲਕ ਹੈਗਾ, ਕਿੰਨੀ ਕਪੈਸਿਟੀ ਹੈ ਮਿਲਕ ਦੀ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਚੱਲਦੇ ਹਾਂ ਵੀਰ ਉਹਨਾਂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਸੋ ਵੀਰ ਜੀ, ਇੱਕ ਆਪਣੇ ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਵੀਰ ਜੀ ਮੇਰਾ ਘੁੱਲਾ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਝਬਾਲ।
ਠੀਕ ਹੈ ਜੀ। ਕੁੱਲਾ।
ਹਾਂਜੀ ਹਾਂਜੀ
ਕੁੱਲਾ ਵੀਰ ਬੜਾ ਮਸ਼ਹੂਰ ਹੈ, ਮੈਂ ਸੁਣਿਆ ਵੀ ਪਹਿਲਾਂ ਵੀਰ ਦੀਆਂ ਵੀਡੀਓ ਕਾਫੀ ਆਈਆਂ ਨੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਮਾਲ ਮੂਲ ਲੱਗੀ ਤੇ ਆ, ਆਪਣਾ ਵਿਕਦਾ। ਹਾਂਜੀ ਹਾਂਜੀ, ਮੰਡੀਆਂ ਮੁੰਡੀਆਂ 'ਚ ਵੀ ਜਾਂਦਾ ਜੇ ਮਾਲ।
ਹਾਂਜੀ ਹਾਂਜੀ ਹਾਂਜੀ। ਪਸ਼ੂ ਕਾਫੀ ਆਪਣੇ ਇੱਥੋਂ ਵਿਕੇ ਆ ਤੇ ਆਪਣੇ ਉਧਰ ਤਰਨ ਦੂਜੇ ਆਪਣਾ ਜੀਰੇ ਤੋਂ ਅੱਗੇ ਫਰੀਦਕੋਟ, ਕੋਟਕਪੂਰੇ ਏਰੀਏ 'ਚ ਗਏ ਜਾਂਦਾ ਹੈ ਜੀ।
ਹਾਂਜੀ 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 ਹਾਂਜੀ, ਜਾਂਦਾ ਮਾਲ ਵੀਰ ਜੀ, ਜਾਂਦਾ। ਹਾਂਜੀ ਹਾਂਜੀ।
ਸੋ ਦੋਸਤੋ, ਵੀਰ ਦਾ ਵਪਾਰ ਦਾ ਕੰਮ ਆ। ਪਹਿਲਾਂ ਤਾਂ ਮੈਂ ਜਿਹੜਾ ਤੁਹਾਨੂੰ ਇਹ ਦੱਸ ਦੇਣਾ ਵੀ ਵੀਰ ਦਾ ਵਪਾਰ ਦਾ ਕੰਮ ਆ ਤੇ ਪਸ਼ੂ ਜਿਹੜੇ ਸਮੇਂ ਦੇ ਹਿਸਾਬ ਦੇ ਨਾਲ ਮੱਝਾਂ ਤੇ ਗਾਵਾਂ ਵੀਰ ਦੇ ਕੋਲ ਆਉਂਦੀਆਂ ਰਹਿੰਦੀਆਂ ਨੇ ਤੇ ਜਿਹੜੇ ਸੰਪਰਕ ਨੰਬਰ ਨੇ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਮੇਂ-ਸਮੇਂ ਤੇ ਵੀਰ ਦੇ ਕੋਲੋਂ ਜਿਹੜਾ ਮਾਲ ਬਾਰੇ ਪੁੱਛ ਸਕਦੇ ਹੋ, ਖਰੀਦਣ ਬਾਰੇ। ਤੇ ਘੁੱਲੇ ਵੀਰ, ਵੀ ਜਿਹੜਾ ਇੱਕ ਆਪਣਾ ਨਾ ਏਰੀਆ ਦੱਸ ਦਿਓ, ਆਪਣਾ ਪਿੰਡ ਕਿਹੜਾ ਪੈ ਗਿਆ ਜੀ?
ਪਿੰਡ ਵੀਰ ਜੀ ਹੈਗਾ ਜੀ ਆਪਣਾ ਵੱਡਾ ਐਮਾ ਤੇ ਤਹਿਸੀਲ ਝਬਾਲ ਤੇ ਜ਼ਿਲ੍ਹਾ ਤਰਨਤਾਰਨ।
ਵੱਡਾ ਐਮਾ,
ਤਰਨਤਾਰਨ ਹੈਗਾ ਜੀ ਆਪਣਾ 13-14 ਕਿਲੋਮੀਟਰ, ਅੰਮ੍ਰਿਤਸਰ ਵੀ ਆਪਾਂ ਨੂੰ ਇੰਨਾ ਕੀ 13-14 ਕਿਲੋਮੀਟਰ ਹੀ।
ਠੀਕ ਹੈ ਜੀ। ਠੀਕ ਆ। ਤੇ ਵੀਰੇ, ਕਿਹੜੇ ਕਿਹੜੇ ਪਿੰਡ ਨੇੜੇ ਆ ਜਾਂਦੇ ਆਪਣੇ ਲੱਗਦੇ?
ਪਿੰਡ ਲਾਗੇ ਵੀਰ ਜੀ ਆਪਣੇ ਇੱਕ ਮੰਨਣ ਵਾਲਾ ਅੱਡਾ ਮਸ਼ਹੂਰ ਆ, ਲਾਗੇ ਮੰਨਣ ਪਿੰਡ ਲੱਗਦਾ ਆ, ਇੱਕ ਲਾਗੇ ਨਿੱਕਾ ਐਮਾ ਲੱਗਦਾ ਮਸ਼ਹੂਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਝਬਾਲ ਆ।
ਠੱਠਾ ਪਿੰਡ ਵੀ ਨਾਲ ਹੀ, ਬਾਬਾ ਬੁੱਢਾ ਸਾਹਿਬ, ਬਿਲਕੁਲ ਬੀੜ ਬਾਬਾ ਬੁੱਢਾ ਸਾਹਿਬ ਨਾਲ ਆ ਗਿਆ ਹਨਾ, 3 ਕਿਲੋਮੀਟਰ ਬੀੜ ਬਾਬਾ ਬੁੱਢਾ ਸਾਹਿਬ।
ਹਾਂਜੀ ਹਾਂਜੀ, ਠੱਠਾ। ਹਾਂਜੀ ਹਾਂਜੀ ਹਾਂਜੀ, 3 ਕਿਲੋਮੀਟਰ ਆ ਜੀ। ਹਾਂਜੀ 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 ਹਾਂਜੀ।
ਤੇ ਸੋ ਵੀਰੇ, ਪਹਿਲੇ ਨੰਬਰ ਤੇ ਜੇਕਰ ਆਪਾਂ ਇਸ ਮੱਝ ਦੀ ਗੱਲ ਕਰੀਏ ਤੇ ਪਾ ਦਿਓ ਚਾਨਣਾ ਵੀ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਤੇ 11 ਕਿਲੋ ਮੌਕੇ ਤੇ ਦੁੱਧ ਤਿਆਰ ਆ।
ਠੀਕ ਆ ਜੀ। ਅੱਜ ਹਨਾ?
ਹਾਂਜੀ, ਕੋਈ ਲੀਟਰ ਨਾ ਮਿਲੇ, ਕੋਈ ਕੰਡੇ ਨਾ ਮਿਲੇ।
ਠੀਕ ਆ। 11 ਕੁ ਦਿਨ ਹੋਏ ਸੂਈ ਨੂੰ।
ਹਾਂ ਹਾਂ, 12 13 ਦੇ ਲਾ ਲਓ, ਇੱਥੇ 11 ਲਾ ਲਓ, ਕੱਟੀ ਮਗਰ ਆ।
ਠੀਕ ਆ। ਠੀਕ ਆ। ਤੇ ਬਾਕੀ ਜਿਹੜਾ ਦੁੱਧ ਬਿਲਕੁਲ ਮਿਣਤੀ ਦਾ ਆਪਾਂ ਕਹਿ ਲਈਏ ਵੀ ਲੀਟਰ ਮਾਰ ਲੇ ਕੋਈ, 11 ਕਿਲੋ ਤਿਆਰ ਆ।
ਮਿੱਟੀ ਦਾ 11 ਕਿਲੋ ਦੁੱਧ। ਹਾਂ ਹਾਂ, 11 ਕਿਲੋ। ਹਾਂਜੀ ਹਾਂਜੀ।
ਤੇ ਮਗਰ ਇਹਦੇ ਵੀਰੇ ਕਾਫ ਬੱਚਾ ਕੀ ਆ ਗਿਆ?
ਕੱਟੀ ਆ ਵੀਰ ਜੀ ਨੀਲੀ।
ਮਗਰ ਕੱਟੀ ਆ।
ਹਾਂਜੀ।
ਸੋ ਦੋਸਤੋ, ਕੱਟੀ ਵੀ ਤੁਹਾਨੂੰ ਵਿਖਾ ਦਿੰਦੇ ਆ। ਬਿਲਕੁਲ ਬਰੀਡ ਵਾਈਜ਼ ਵੇਖੋਗੇ ਤੇ ਪਿਓਰ niliravi ਦੀ ਮਗਰ ਕੱਟੀ ਆ। ਅਗਲੇ ਪੈਰਾਂ ਤੇ ਜਵਾਬ ਆ ਤੇ ਪਿਛਲੇ ਪੈਰ ਧੋਤੇ ਆ। ਬਿਲਕੁਲ ਅੱਖ ਜਿਹੜੀ ਬਿੱਲੀ ਆ, ਵੇਖ ਸਕਦੇ ਹੋ।
ਹਾਂ, ਉਹ ਹੈਗਾ ਚਿੱਟਾ।
ਸੋਹਣਾ ਚੰਗਾ ਨਿਸ਼ਾਨ ਲੱਗਾ, ਬਿਲਕੁਲ ਲਿਮਟਿਡ ਜੀ ਸਫੇਦੀ ਆ। ਮੱਥੇ ਆ ਜਿਹੜਾ ਬਾਲਾ ਤੁਹਾਨੂੰ ਨਜ਼ਰ ਆਵੇਗਾ ਤੇ ਥੱਲੇ ਬਿਲਕੁਲ ਠੋਡੀ ਦੇ ਜਿਹੜਾ ਤੁਹਾਨੂੰ ਨਾ ਵਾਈਟ ਨਿਸ਼ਾਨ ਵੀ ਮਿਲੂਗਾ। ਸੋ ਜਿਹੜਾ ਦੁੱਧ ਆ ਦੋਸਤੋ, ਮੈਂ ਇੱਕ ਵਾਰੀ ਜਿਹੜੀ ਮੱਝ ਤੁਹਾਨੂੰ ਫਿਰ ਵਿਖਾ ਦਿੰਦਾ ਵੀ ਦੁੱਧ ਜਿਹੜਾ 11 ਲੀਟਰ ਤੁਸੀਂ ਨਾ ਗਿਣਤੀ ਮਿਣਤੀ ਜਿਹੜੀ ਆ ਡੱਬੇ ਨਾਲ ਮਿਣ ਸਕਦੇ ਹੋ। ਦੋ ਡੰਗ ਦੀ ਚਵਾਈ ਕਰੋ, ਤਿੰਨ ਦੀ ਕਰੋ, ਮੌਕੇ 'ਤੇ ਪਹੁੰਚ ਕੇ। ਨੇੜੇ ਬੰਨੇ ਜਿਹੜੇ ਮੇਰੇ ਵੀਰ ਪਿੰਡਾਂ ਦੇ ਆ, ਉਹ ਆਪਣੀ ਆ ਕੇ ਦੋ ਡੰਗ ਦੀ, ਚਾਰ ਡੰਗ ਦੀ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਤੁਸੀਂ ਜਿੰਨੀ ਮਰਜ਼ੀ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਤੇ ਬਾਕੀ ਘੁੱਲੇ ਵੀਰ ਵੀ ਚਵਾਈ ਕਿਵੇਂ ਦੀ ਆ ਵੀ?
ਬਿਲਕੁਲ ਵੀਰ ਜੀ, ਚਵਾਈ ਸੈੱਟ ਆ, ਆਪਾਂ ਬੱਚਾ ਲਾ ਕੇ ਧਾਰਾ ਮਾਰ ਕੇ ਵਿਖਾ ਦਿੰਨੇ ਆ।
ਹਾਂਜੀ ਹਾਂਜੀ, ਉਹ ਵੀ ਆਪਣੇ ਵੀਰਾਂ ਨੂੰ ਜ਼ਰੂਰ।
ਹਾਂਜੀ, ਬਾਕੀ ਕੋਈ ਆਪਣਾ ਭੂਰ ਨਹੀਂ, ਛੱਟਾ ਨਹੀਂ। ਆਪਾਂ ਪਸ਼ੂ ਲਵਾਂਗੇ, ਪਹਿਲਾਂ ਦੱਸੀਦਾ ਵੀਰ ਭਰਾ ਨੂੰ ਵੀ ਇਹ ਚ ਭੂਰ ਆ ਜਾਂ ਛੱਟਾ, ਕੋਈ ਵਾਧ ਘੱਟ ਨਹੀਂ ਹੈ।
ਜੀ ਜੀ ਜੀ, ਬਹੁਤ ਵਧੀਆ।
ਹਾਂਜੀ, ਇਸ ਟਾਈਮ ਆਪਣੇ ਤੋਂ ਦੋਵੇਂ ਮੱਝਾਂ ਆ, ਕੋਈ ਵਾਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਹੈਗਾ।
ਜੀ ਜੀ ਜੀ।
ਹਾਂਜੀ ਹਾਂਜੀ
ਸੋ ਵੀਰੇ ਇੱਕ ਗੱਲ ਹੋਰ ਹੈਗੀ ਆ ਵੀ ਜਿੰਨੀ ਕੁ ਇੱਕ ਵਪਾਰੀ ਦਾ ਫਰਜ਼ ਬਣਦਾ ਵੀ ਤਸੱਲੀ ਪੂਰੀ ਕਰਕੇ ਆਪਾਂ ਅੱਗੇ ਪਸ਼ੂ ਕਿਸੇ ਨੂੰ ਦੇਣਾ, ਤੇ ਜਿਹਦੇ ਆਪਣੇ 'ਚ ਕੋਈ ਫਰਕ ਰਹਿ ਜਾਵੇ ਤਸੱਲੀ ਦੇ ਵਿੱਚ ਤੇ ਫਿਰ ਅਗਲੇ ਅਗਲੇ ਘਰੋਂ ਆਪਾਂ ਨੂੰ ਲਾਂਭਾ ਆਵੇ ਤੇ ਉੱਥੇ ਆਪਣੀ ਜ਼ਿੰਮੇਵਾਰੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਇਹ ਘੁੱਲੇ ਵੀਰ ਦਾ ਬਹੁਤ ਵਧੀਆ ਕੰਮ ਲੱਗਾ ਕਿਉਂਕਿ ਤਸੱਲੀ ਕਾਫੀ ਜ਼ਿਆਦਾ ਵੀਰ ਦੀ ਹੁੰਦੀ ਆ।
ਕਿਉਂਕਿ ਵੀਰ ਜੀ, ਆਪਣੇ ਕੋਈ ਵੀ ਗਰੰਟੀ ਨਾ ਕਰਦਾ, 10 ਕਿਲੋ ਦੀ ਪੂਰੀ ਗਰੰਟੀ ਫੁੱਲ ਦੇਣੇ ਆਪਾਂ ਝੋਟੀ ਦੀ ਇਸ ਟਾਈਮ ਤੇ।
ਠੀਕ ਹੈ ਵੀਰੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਠੀਕ ਹੈ ਵੀਰੇ, ਇਹਨੂੰ ਖੋਲ ਲਈਏ ਹੈ ਨਾ।
ਬਾਕੀ ਕੋਈ ਇੱਥੇ ਆਵੇ ਚੋਵੇ, ਦੁੱਧ 11 ਕਿਲੋ ਤਿਆਰ ਆ। ਹਾਂਜੀ ਹਾਂਜੀ।
ਸੋ ਦੋਸਤੋ ਖੋਲ ਕੇ ਇਹਨੂੰ ਤੋੜ ਕੇ ਆਪਾਂ ਵਿਖਾ ਦਿੰਨੇ ਆ। ਚੰਗਾ ਸੋਹਣਾ ਲੇਵਾ, ਮਤਲਬ ਕਿ ਤੁਹਾਨੂੰ ਅਡਰ ਸੋਹਣਾ ਨਜ਼ਰ ਆਵੇਗਾ ਇਸ ਝੋਟੀ ਦਾ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਵੇਖੋ। ਤਕਰੀਬਨ ਜਿਹੜਾ ਸਮਾਂ ਹਜੇ ਬਿਲਕੁਲ 1 ਤੋਂ 1:30 ਵਜੇ ਦਾ ਜਿਹੜਾ ਹਜੇ ਸਮਾਂ ਹੈਗਾ ਦੋਸਤੋ, ਦੁਪਹਿਰ ਦਾ ਸਮਾਂ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਹਜੇ ਜਿਹੜਾ ਸ਼ਾਮ ਨੂੰ ਦੋਸਤੋ ਘੱਟੋ ਘੱਟ ਵੀਰੇ ਚਵਾਈ ਕਿੰਨੇ ਕੁ ਵਜੇ ਕਰਦੇ ਆ?
ਚਵਾਈ ਵੀਰ ਜੀ ਆਪਣੀ ਉਤਰਾ ਹੁੰਦੀ ਹੈ 6 ਵਜੇ ਸਵੇਰੇ ਤੇ ਸ਼ਾਮਾਂ ਨੂੰ 7 ਵੀ ਵੱਜ ਜਾਂਦੇ ਆ, 6 ਵੀ ਵੱਜ ਜਾਂਦੇ ਆ।
ਠੀਕ ਹੈ, ਠੀਕ ਆ। ਬਾਕੀ ਦੋਸਤੋ 6, 5:30, 6 ਵਜੇ ਜਿਹੜੀ ਅਡਰ ਦੀ ਬਣਾਵਟ ਹੁੰਦੀ ਨਾ, ਬਣਤਰ ਹੁੰਦੀ, ਹੋਰ ਵੀ ਬਿਲਕੁਲ ਸਾਹਮਣੇ ਆਉਂਦਾ। ਹੁਣ ਜਿਹੜਾ ਸਮਾਂ 1 ਤੋਂ 1:30 ਵਜੇ ਦਾ ਹੈਗਾ ਤੇ 11 ਲੀਟਰ ਦੀ ਵੀਰ ਨੇ ਤਸੱਲੀ ਪੂਰੀ ਦਿੱਤੀ ਵੀ 11 ਲੀਟਰ ਚੁਆਈ ਤੁਸੀਂ ਕਰਕੇ ਲੈ ਕੇ ਜਾ ਸਕਦੇ ਹੋ। ਆ ਲਓ ਦੋਸਤੋ, ਬਾਕੀ ਨਾ ਇੱਕ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਨਾ ਸਾਰੇ ਥਣਾਂ 'ਚੋਂ ਜ਼ਰੂਰ ਚੈੱਕ ਪਾਸ ਕਰਵਾ ਦਿੰਦੇ ਆ, ਕਿਉਂਕਿ ਜਿਹੜਾ ਸਮਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ, 1:30 ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ। ਤੇ ਧਾਰਾਂ ਆਪਾਂ ਤੁਹਾਨੂੰ ਸਾਰੇ ਥਣਾਂ ਦੇ ਵਿੱਚੋਂ ਪ੍ਰੋਪਰ ਚੈੱਕ ਪਾਸ ਕਰਵਾ ਦਿੰਦੇ ਆ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ ਤੇ ਆਪਣੀ ਤਸੱਲੀ ਆ ਸਾਰੇ ਥਣਾਂ ਦੀ ਕੈਮਰੇ ਦੇ ਬਿਲਕੁਲ ਵਿੱਚ ਤੁਹਾਨੂੰ ਜ਼ਰੂਰ ਕਰਵਾ ਦਿੰਦੇ ਆ। ਬਾਕੀ ਅਡਰ ਦੀ ਕੁਆਲਿਟੀ ਵੇਖ ਸਕਦੇ ਹੋ, 11 ਲੀਟਰ ਦੀ ਇੱਕ ਮਿਲਕ ਕਪੈਸਿਟੀ ਇਸ ਮੱਝ ਦੀ ਹੈਗੀ ਹੈ।
ਬਾਕੀ ਵੀਰੇ ਸਮਾਂ ਅੱਜ ਹੋ ਗਿਆ ਤਕਰੀਬਨ ਕੋਈ 8-10 ਦਿਨ ਕਿ ਜ਼ਿਆਦਾ ਹੋ ਗਿਆ, 12 ਦਿਨ ਦੱਸਿਆ?
ਸੂਈ ਨੂੰ ਵੀਰ ਜੀ 12-13 ਦਿਨ ਹੋ ਗਏ, ਮੈਲਾ ਮਾਰਦੀ ਹੈ ਮੈਂ।
ਠੀਕ ਆ, ਮਤਲਬ ਹਜੇ ਮੈਲੇ ਮੂਲੇ ਤੋਂ ਬਾਅਦ ਫਿਰ ਦੁੱਧ ਖੁੱਲ੍ਹ ਕੇ ਜੇ ਉੱਪਰ ਹੋਰ ਹੋ ਸਕਦਾ ਕਰ ਜੂਗੀ।
ਹਾਂ, ਦੁੱਧ 12 ਕਿਲੋ ਫੁੱਲ ਕਰੂਗੀ। ਹਾਂ, ਕਿਉਂਕਿ ਝੋਟੀ ਦੀ ਬਰੀਡ ਬਹੁਤ ਜ਼ਿਆਦੀ ਹੈ।
ਜੀ ਜੀ,
ਬਾਕੀ ਥਾਂ ਤੁਹਾਨੂੰ ਵੇਖਿਓ ਝੋਟੀ ਦਾ ਬਹੁਤ ਕੁਆਲਿਟੀ ਦਾ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਇੱਕੋ ਇੱਕ ਮਕਸਦ ਹੁੰਦਾ ਹੈ ਵੀ ਸ਼ਾਮ ਸਵੇਰੇ ਦੁਪਹਿਰੇ ਧਾਰ ਮਰਵਾ ਕੇ ਜਿਹੜਾ ਤੁਹਾਨੂੰ ਬਿਲਕੁਲ ਸਾਹਮਣੇ ਵਿਖਾਉਣ ਦਾ ਵੀ ਜਿਹੜੀ ਤਸੱਲੀ ਆ, ਤੁਸੀਂ ਦੂਰੋਂ ਨੇੜਿਓਂ ਬੈਠੇ, ਕਈ ਵਾਰ ਵੀ ਮੇਰੇ ਵੀਰ ਐਸੇ ਹਨ ਵੀ ਨਹੀਂ ਪਹੁੰਚ ਸਕਦੇ, ਵੀ ਔਨ the support ਜਿਹੜੇ ਵੀਰ ਕਈ ਸੌਦਾ ਕਰ ਲੈਂਦੇ ਆ, ਅਤੇ ਉਹ ਜ਼ਰੂਰ ਤੁਸੀਂ ਬਿਲਕੁਲ ਬੇਧੜਕ ਹੋ ਕੇ ਉਹ ਜਿਹੜੀ ਸੌਦੇ ਵਾਲੀ ਗੱਲ ਵੀ ਕਰ ਸਕਦੇ ਹੋ, ਕਿਉਂਕਿ ਬਿਲਕੁਲ ਜਿਹੜੀ ਮੇਰੀ ਨਿਗਾਹ ਦੇ ਵਿੱਚ ਦੋਸਤੋ ਪਸ਼ੂ ਨਿਕਲ ਗਿਆ, ਚਾਹੇ ਮੈਂ ਉਹਦੀ ਚੁਆਈ ਦੇਖ ਲਈ, ਤਾਂ ਮੈਂ ਤੁਹਾਨੂੰ ਕਹਿ ਸਕਦਾ ਵੀ ਉਹ ਤੁਸੀਂ ਪਸ਼ੂ ਬਿਨਾਂ ਆਪ ਤਿੱਪਣ 'ਤੇ ਚਾਹੇ ਬਿਨਾਂ ਚੁਆਈ ਤੋਂ ਵੀ ਤੁਸੀਂ ਉਹ ਪਸ਼ੂ ਖਰੀਦ ਸਕਦੇ ਹੋ। ਬਾਕੀ ਜੇ ਕਿਸੇ ਤਰ੍ਹਾਂ ਦਾ ਕੋਈ ਫਾਲਟ, ਕੋਈ ਕਮੀ ਪੇਸ਼ੀ ਹੋਵੇਗੀ, ਉਹ ਵੀ ਮੈਂ ਵੀਡੀਓ ਦੇ ਵਿੱਚ ਬਿਲਕੁਲ ਦੱਸਣ ਯੋਗ ਹਾਂ, ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ।
ਟਾਈਮ ਅਜੇ ਥੋੜਾ ਥੋੜਾ ਟਾਈਮ ਲਾਈਨ ਲੱਗੀ ਪਸਮ ਨੂੰ, ਨਹੀਂ ਤੇ ਉਸੇ ਵੇਲੇ ਬੱਚਾ ਛੱਡਾਂ ਪਸਮ ਪੈਂਦੀ ਹੈ।
ਅੱਛਾ ਜੀ, ਬਿਲਕੁਲ, ਨਾਲੇ ਸਮਾਂ ਵੀ ਥੋੜ੍ਹਾ ਜਿਹਾ ਅੱਗਾ ਪਿੱਛਾ ਨਾ।
ਹਾਂਜੀ, ਕਿਉਂਕਿ ਸਵੇਰੇ ਵੀ ਲੇਟ ਲੂੜੀ ਚੋਈਆਂ, ਕਿਉਂਕਿ ਆਪਣੀ ਚਵਾਈ ਹੁੰਦੀ ਹੈ ਟਾਈਮ ਦੇ ਟਾਈਮ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ
ਬਾਕੀ ਥਣ ਥੁਣ ਬਹੁਤ ਕੁਆਲਿਟੀ ਦਾ ਕੱਢੂਗੀ ਝੋਟੀ।
ਬਿਲਕੁਲ ਬਿਲਕੁਲ। ਨਹੀਂ ਪਸ਼ੂ ਸੀਲ ਸਲਾਗਾ ਵੀਰ, ਆਹ ਟਾਈਮ 'ਤੇ ਪਸ਼ੂ ਪਵਾ ਰਿਹਾ ਬੱਚੇ ਨੂੰ ਥੱਲੇ, ਨਹੀਂ ਤੇ ਨਾ ਤਾਂ ਆਪਾਂ ਕੁਛ ਇਹਨਾਂ ਨੂੰ ਸਿਖਾਇਆ ਇੱਦਾਂ ਦਾ ਕੁਛ।
ਹਾਂਜੀ, ਨਹੀਂ ਇਸ ਟਾਈਮ ਤੇ ਪਸ਼ੂ ਮਿਲਦੇ ਹੀ ਨਹੀਂ। ਹਾਂਜੀ।
ਬਿਲਕੁਲ,
ਕੋਈ ਨਹੀਂ, ਹੋ ਗਏ ਮਗਰਾਂ ਚੱਜ ਨਾਲ ਔਖਾ ਤੋਂ ਡਰਦੀ ਨਹੀਂ।
ਕੋਈ ਗੱਲ ਨਹੀਂ। ਆਹ ਦੇਖੋ ਦੋਸਤੋ ਅਡਰ ਦੀ ਕੁਆਲਿਟੀ ਤੁਸੀਂ,
ਥਣ ਬਹੁਤ ਕੁਆਲਿਟੀ ਦਾ।
ਬਹੁਤ ਸੋਹਣਾ ਥਣ ਆ, ਬਿਲਕੁਲ ਐਨ ਤਸੱਲੀ ਤੁਸੀਂ ਕਰ ਸਕਦੇ ਜੀ। ਠੀਕ ਹੈ ਜੀ। ਬਾਕੀ ਦੋਸਤੋ ਤੁਸੀਂ ਦੂਰੋਂ ਨੇੜਿਓਂ ਆਉਣਾ ਹੈ, ਡਿਸੀਜਨ ਤੁਹਾਡਾ। ਬਿਲਕੁਲ ਜਿਹੜੀ ਚੁਆਈ ਦੁਪਹਿਰੇ 1:30 ਤੋਂ ਜਿਹੜਾ 2 ਵਜੇ ਦਾ, ਹਜੇ 1:30 ਵਜੇ ਦਾ ਸਮਾਂ ਹੈ, ਉਹਦੇ ਦਰਮਿਆਨ ਜਿਹੜਾ ਤੁਹਾਨੂੰ ਬਿਲਕੁਲ ਆਪਾਂ ਸਾਰੇ ਥਣਾਂ ਦੀ ਜਿਹੜੀ ਚੈੱਕ ਪਾਸ ਕਰਵਾ ਦਿੰਦੇ ਹਾਂ ਤਸੱਲੀ ਨਾਲ। ਧਾਰ ਜਿਹੜੀ ਹੈ ਦੋਸਤੋ 5-5 7-7 ਧਾਰਾਂ ਜਿਹੜੀਆਂ ਸਾਰੇ ਥਣਾਂ ਦੇ ਵਿੱਚੋਂ ਵੀ ਮਰਵਾ ਕੇ ਐਨ ਤਸੱਲੀ ਕਰਵਾ ਦਿੰਦੇ ਆ ਜੀ। ਠੀਕ ਹੈ ਜੀ।
ਬਿਲਕੁਲ ਮੋਟੀ ਧਾਰ ਆ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਜਿਹੜਾ ਫੁਹਾਰਾ ਤੁਹਾਨੂੰ ਨਜ਼ਰ ਨਹੀਂ ਆਵੇਗਾ।
ਬਿਲਕੁਲ ਓਕੇ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ ਜੀ,
ਹਾਂਜੀ ਹਾਂਜੀ, ਪੂਰੀ ਪਾਸ ਮੈਂ ਆ।
ਬਿਲਕੁਲ ਬਿਲਕੁਲ।
ਹਾਂਜੀ, ਐ ਰੂੰ ਵਰਗੀ ਪੋਲੀ ਆ।
ਬਾਕੀ ਦੁੱਧ ਵੀਰੇ ਸਾਰੇ ਥਣਾਂ 'ਚ ਬਿਲਕੁਲ ਬਰਾਬਰ ਹੈ ਨਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂ ਹਾਂ, ਬਿਲਕੁਲ ਬਰਾਬਰ ਹੈ। ਮੈਂ ਨਾ ਵੀਰ ਜੀ ਓਕੇ ਆ।
ਠੀਕ ਆ, ਠੀਕ ਆ
ਹਾਂਜੀ ਹਾਂਜੀ, ਆ ਵੇਖ ਲਓ, ਆਪਾਂ ਅਗਲੇ ਨਾਲ ਪਿਛਲੇ ਦੀਆਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਨੇ ਆ।
ਜੀ। ਆਹ ਮਗਰਲਿਆਂ ਦੀ ਚਵਾਈ ਦੇਖ ਲਓ ਦੋਸਤੋ,
ਪੂਰੀ ਫੁੱਲ ਚਵਾਈ ਆ ਮੈਂ ਦੀ।
ਬਹੁਤ ਸੋਹਣੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਇੱਕ ਵੀਰ ਹੋਣਾਂ ਦੇ ਕੋਲ ਜਿਹੜੀ ਮੀਣੀ ਦੇ ਵਿੱਚ ਕਹਿ ਸਕਦੇ ਆ ਤੁਸੀਂ ਮੱਝ ਹੈਗੀ ਆ, ਕਿੰਨਵਾਂ ਸੂਆ? ਤੇ ਵੀਰੇ ਇਹ ਵੀ ਪਾ ਕੇ ਚੱਲਣਾ, ਕਿੰਨਵਾਂ ਸੂਆ ਅੱਗੇ ਸੂਈ ਆਪਣੇ ਕੋਲ
ਇਹ ਵੀਰ ਜੀ ਘਰ ਵਾਲੇ ਤੇ ਤੀਜਾ ਕਹਿੰਦੇ ਸੀ, ਅਸੀਂ ਚੌਥਾ ਕਰਕੇ ਦਵਾਂਗੇ ਵੀਰ ਜੀ।
ਜੀ? ਠੀਕ ਆ, ਠੀਕ ਆ,
ਹਾਂਜੀ ਹਾਂਜੀ। ਤੇ ਬੱਚਾ ਇਹਦਾ ਮਰ ਚੁੱਕਾ, ਅੱਜ ਤੀਜਾ ਦਿਨ ਆ।
ਠੀਕ ਆ ਜੀ।
ਹਾਂਜੀ ਹਾਂਜੀ, ਮਤਲਬ ਕਿ ਬੱਚਾ ਆਪਣੇ ਘਰੇ ਮਰਿਆ ਆਣਗੇ, ਕੋਈ ਉਹੋ ਜਿਹੀ ਗੱਲਬਾਤ ਨਹੀਂ ਆ।
ਆ ਆ ਠੀਕ ਆ।
ਮੈਲਾ ਵੀ ਮੱਝ ਮਾਰਦੀ ਆ।
ਤੇ ਕਿੰਨੇ ਕੁ ਦਿਨ ਹੋਏ ਬੱਚਾ ਮਰੇ ਨੂੰ?
ਸੂਈ ਨੂੰ ਬੱਚਾ ਦਿਨ ਹੈਗਾ ਸੀ 15 ਦਿਨਾਂ ਦਾ, 3 ਕੁ ਦਿਨ ਹੋਏ ਉਹ ਦਿਨ ਜਿੱਦਣ ਲਿਆਂਦਾ ਉਦਣ ਆਣ ਕੇ ਮਰ ਗਿਆ ਤਕਾਲੀ।
ਮਰ ਗਿਆ ਬੱਚਾ ਹਨਾ।
ਹਾਂ, ਬੱਚਾ ਕਮਜ਼ੋਰ ਸੀ ਤੇ ਮਜਮੀਆਂ ਸਿੰਘਾਂ ਦੇ ਘਰੋਂ ਮੈਂ ਆਈ ਸੀ।
ਠੀਕ ਆ। ਤੇ ਬਾਕੀ ਜਿਹੜਾ ਕਰੈਕਟ ਸਮਾਂ ਅੱਜ 15 ਕੁ ਦਿਨ ਦਾ ਇਹਨੂੰ ਵੀ ਹੋ ਗਿਆ, 20 ਕੁ ਦਿਨ ਹਨਾ।
ਹਾਂ, 20 ਦਿਨਾਂ ਦੇ ਲਗਭਗ ਲਾ ਲਓ ਤੁਸੀਂ ਸਾਰੇ। ਹਾਂ, ਮਾਰਦੀ ਹੈ, ਮਾਰਦੀ ਹੈ ਵੀਰ ਜੀ।
ਠੀਕ ਆ। ਮੈਲਾ ਮੂਲਾ ਅਜੇ ਵੀ ਮਾਰਦੀ ਆ। ਤੇ ਦੁੱਧ ਕਿੰਨਾ ਵੀਰੇ ਦੋ ਡੰਗ ਦਾ?
ਵੀਰ ਜੀ ਦੁੱਧ ਹੀ ਇਹ ਥੱਲੇ 10 ਕਿਲੋ, ਮੈਂ ਝੂਠ ਨਹੀਂ ਮਾਰਨਾ, ਇਹਨੇ ਬੱਚੇ ਦਾ ਹੇਰਵਾ ਕੀਤਾ ਸੀ।
ਠੀਕ,
ਹੁਣ ਕੋਈ ਗੱਲ ਨਹੀਂ, ਹੁਣ 9 ਲੀਟਰ ਦੁੱਧ ਮਿਹਨਤੀ ਦਾ ਤਿਆਰ ਆ।
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਇਹਨੂੰ ਵੀ ਪਾੜਾ ਪਾਉਣਾ ਆ, ਥੱਲੇ ਬਹਿਣਾ ਤੇ ਚੋ ਲੈਣੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਫੁੱਲ ਗਰੰਟੀ ਇਸ ਟਾਈਮ ਦੀ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਤਾ ਵੀਰੇ
ਕਿਹਦਾ ਵੀਰ ਜੀ?
ਇਹਦਾ, ਇਸ ਮੈਂ ਦਾ?
ਇਹ ਮੈਂ ਦਾ ਵੀਰ ਜੀ ਆਪਾਂ ਮੁੱਲ ਜਾਇਜ਼ ਹੀ ਰੱਖਿਆ ਆ।
ਅੱਛਾ ਜੀ,
ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, 42,000 ਚ ਮਾਨਤਾਨ ਕਰਨਾ, 42,000 ਚੋਂ।
45,000 ਚੋਂ, 42 ਚੋਂ, 42,000 ਦੇ ਵਿੱਚੋਂ ਦੋਸਤੋ ਇਸ ਜਿਹੜੀ ਮੱਝ ਦਾ ਮਾਨਤਾਨ ਹੋਵੇਗਾ ਵੀ 9 ਲੀਟਰ ਦੀ ਤੇ 10 ਲੀਟਰ ਦੇ ਦਰਮਿਆਨ ਵੀਰ ਹੋਣੀ ਗਰੰਟੀ ਦਿੰਦੇ ਆ ਦੁੱਧ ਦੀ, ਵੀ ਦੋ ਡੰਗ ਤੁਸੀਂ ਚਵਾਈ ਕਰ ਸਕਦੇ ਹੋ।
ਹਾਂ
ਤੇ ਭੂਰ ਛੱਟਾ ਕਿਸੇ ਪਾਸਿਓਂ ਵੀ ਪਸਮਾ ਵੱਧ ਘੱਟ ਹੋਵੇ ਤੇ ਵੀਰਾਂ ਦਾ ਵੀਰ ਜ਼ਿੰਮੇਵਾਰੀ ਆ ਵੀ ਵੱਧ ਘਾਟ ਥਾਣ ਦੇ ਵਿੱਚੋਂ ਚਾਹੇ ਪਸਮਾ ਨਾ ਹੋਵੇ, ਡੋਕਲ ਹਨਾ।
ਹਾਂਜੀ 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 ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਆ। ਮੈਂ ਨਾ ਵੀਰ ਜੀ ਕੋਈ ਗੱਲ ਨਹੀਂ ਆ, ਇੱਥੇ ਕੋਈ ਵੀ ਵੀਰ ਭਰਾਵੇ ਪਹਿਲਾਂ ਤਸੱਲੀ ਕਰੇ ਫੇਰ ਲੈ ਜਾਵੇ।
ਹਾਂਜੀ ਹਾਂਜੀ, ਫੇਰ ਲੈ ਕੇ ਜਾਵੇ।
ਹਾਂਜੀ ਹਾਂਜੀ।
ਸੋ ਇਹ ਇੱਕ ਵੀਰੇ ਇਹਦਾ ਰੇਟ ਰਹਿ ਗਿਆ ਆਪਣੀ ਪਹਿਲੀ ਝੋਟੀ ਜਿਹੜੀ ਆਪਾਂ ਚਵਾਈ ਕਰਕੇ ਵੀਰਾਂ ਨੂੰ ਪਾਸ ਕਰਾਈ, ਇਹਦਾ ਦੱਸ ਦਿਓ ਵੀ ਰੇਟ ਕਿੰਨਾ।
ਇਹਦਾ ਵੀਰ ਜੀ ਮੁੱਲ ਆਪਾਂ ਭਾਵੇਂ 70 ਕਰੀਏ, ਭਾਵੇਂ ਕਰੀਏ 72,000, ਇਹਦਾ 61,000 ਚੋਂ ਮਾਨਤਾਨ ਕਰਨਾ।
ਠੀਕ ਆ, 61,000 ਚੋਂ।
ਹਾਂ, 11 ਕਿਲੋ ਤਿਆਰ ਦੁੱਧ ਆ।
ਠੀਕ ਆ। ਸੋ ਦੋਸਤੋ ਬਹੁਤ ਛੋਟੇ ਜਿਹੇ ਭਾਅ ਕਰਤੇ ਵੀਰ ਨੇ ਤੇ ਮੱਝਾਂ ਜਿਹੜੀਆਂ ਨਾ ਚਵਾਈ ਦੇ ਵਿੱਚ ਬੜੀਆਂ ਸੋਹਣੀਆਂ ਨੇ।
ਝੋਟੀਆਂ ਬਹੁਤ ਸੋਹਣੀਆਂ ਆ, ਵੱਡੇ ਕੱਦ 'ਚ ਆ।
ਚਵਾਈ 'ਚ ਇਹ ਵੀ ਮੱਝ ਬਹੁਤ ਬੈਸਟ ਆ, ਕਿਉਂਕਿ ਮੈਂ ਇਹਦੀ ਚਵਾਈ ਦੇਖ ਚੁੱਕਿਆ। ਤੇ 61,000 ਦੇ ਵਿੱਚੋਂ ਵੀਰ ਕਹਿੰਦਾ ਵੀ ਮਾਣ ਤਾਨ ਕਰ ਦਾਂਗੇ। ਤੇ ਬਾਕੀ ਵੀਰੇ ਜਿਹੜੀ ਇਹ ਮੱਝ ਤੇ 45 42 ਵਿੱਚੋਂ ਇਹਦਾ ਹੋਵੇਗਾ ਮਾਨਤਾਨ
ਹਾਂ ਹਾਂ, ਇਹਦਾ 42,000 ਚੋਂ ਮਾਨਤਾਨ ਕਰਾਂਗੇ, 9 ਲੀਟਰ ਦੁੱਧ ਆ, 20 ਦਿਨਾਂ ਦਾ ਇਹਦਾ ਸੂਆ ਲੱਗ ਚੁੱਕਾ ਆ।
9 ਲੀਟਰ ਦੀ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਮੈਂ ਹੁਣ ਮੱਝ ਦਿਖਾ ਦਿੰਦਾ, ਗੱਲਾਂ ਆਪਾਂ ਵੀਰ ਨਾਲ ਕਰ ਲਈਆਂ ਨੇ ਇਹਦੇ ਸੰਬੰਧ ਦੇ ਵਿੱਚ। ਤੇ ਚੌਥਾ ਵੀਰ ਕਹਿੰਦਾ ਵੀ ਸੂਆ ਤੁਸੀਂ ਚੌਥਾ ਮੰਨ ਸਕਦੇ ਹੋ, ਪਰ ਤੀਜੇ ਵੀ ਹੋ ਸਕਦੀ ਹੈ, ਤੁਸੀਂ ਚੌਥਾ ਮੰਨ ਕੇ ਚੱਲੋ ਵੀ ਗੱਲ ਕੋਈ ਗੱਲ ਨਹੀਂ, ਆਪੋ ਆਪਣੀ ਸੋਚ ਸਮਝ ਆ। ਬਾਕੀ ਜਿਹੜੀ ਆ ਹਵਾਨੇ ਦੀ ਬਣਤਰ ਆ ਉਹ ਤੁਸੀਂ ਵੇਖ ਸਕਦੇ ਹੋ ਜ਼ਰੂਰ, ਇੱਦਾਂ ਦੀ ਹੈਗੀ ਆ। ਤੇ 9 ਕਿਲੋ ਜਿਹੜਾ ਦੁੱਧ ਆ ਤੁਸੀਂ ਚਵਾਈ ਇਸ ਦੇ ਥੱਲਿਓਂ ਕਰ ਸਕਦੇ ਜੀ, ਵੀ ਕੋਈ ਭੂਰ ਛੱਟਾ ਕੋਈ ਪਸਮਾ ਵੱਧ ਘੱਟ ਨਹੀਂ ਮਿਲੇਗਾ ਤੁਹਾਨੂੰ। ਜਦੋਂ ਚਵਾਈ ਕਰਨ ਆਏ ਬਿਲਕੁਲ ਪਹਾੜੇ 'ਤੇ ਦੋਸਤੋ ਇਹ ਜਿਹੜੀ ਮੱਝ ਮਿਲੇਗੀ। ਬਾਕੀ ਬਿਲਕੁਲ ਮੀਡੀਅਮ ਹਾਈਟ ਆ, ਬਾਹਰ ਤੁਹਾਨੂੰ ਖੋਲ੍ਹ ਕੇ ਆਪਾਂ ਜ਼ਰੂਰ ਤੋਰ ਕੇ ਵਿਖਾ ਦਿੰਦੇ ਹਾਂ।
ਸਮਾਂ ਜਿਹੜਾ ਦੋਸਤੋ ਬਿਲਕੁਲ ਦੋਨਾਂ ਨੂੰ ਸੇਮ ਆ। ਸਮਾਂ ਤਕਰੀਬਨ ਤੁਸੀਂ 20 ਦਿਨ ਇਸ ਮੱਝ ਨੂੰ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਬੱਚਾ ਸੀਗਾ ਮਗਰ। ਉਹ ਵੀਰ ਉਹਨਾਂ ਦੇ ਕੋਲ ਹੀ ਜਦੋਂ ਇਹ ਪਸ਼ੂ ਅੱਗੋਂ ਖਰੀਦ ਕੇ ਲੈ ਕੇ ਆਏ ਤੇ ਇਹਨਾਂ ਦੇ ਕੋਲ ਅੱਜ ਤੋਂ ਤਕਰੀਬਨ 3 ਦਿਨ ਪਹਿਲਾਂ ਉਹ ਬੱਚਾ ਮਰ ਗਿਆ ਸੀਗਾ। ਹੁਣ ਪਹਾੜੇ ਤੇ ਬੜੇ ਆਰਾਮ ਨਾਲ ਮਿਲਦੀ ਹੈ ਚਵਾਈ, ਤੁਸੀਂ ਦੋ ਡੰਗ ਪਹਾੜੇ ਤੇ ਕਰ ਸਕਦੇ ਹੋ ਇਸ ਮੱਝ ਦੀ ਵੀ। ਠੀਕ ਹੈ ਜੀ। ਬਾਕੀ ਬਿਲਕੁਲ ਵਾਜਬ ਜਿਹਾ ਰੇਟ ਆ, 42,000 ਰੁਪਈਆ ਜਿਹੜੀ ਇਸ ਦੀ ਡਿਮਾਂਡ ਵੀਰ ਨੇ ਕੀਤੀ ਹੈ। 42,000 ਚੋਂ ਘਰੇ ਆਇਆਂ ਦਾ ਮਾਣ ਤਾਨ ਜਿਹੜਾ ਬਣਦਾ ਉਹ ਵੀ ਜ਼ਰੂਰ ਕੀਤਾ ਜਾਊਗਾ। ਠੀਕ ਹੈ ਜੀ। ਤੇ ਬਾਕੀ ਘੁੱਲੇ ਵੀਰ, ਕੀ ਸੰਪਰਕ ਨੰਬਰ ਨੇ ਆਪਣੇ ਮੋਬਾਈਲ ਨੰਬਰ ਵੀਰਾਂ ਨੂੰ ਜ਼ਰੂਰ ਦੱਸ ਦਿਓ
ਮੋਬਾਈਲ ਨੰਬਰ ਵੀਰ ਜੀ ਹੈਗਾ ਜੀ ਆਪਣਾ 88721 82014।
ਜੀ। ਇੱਕੋ ਇੱਕ ਨੰਬਰ ਹੈ ਜੀ।
ਹਾਂਜੀ, ਆਪਣੇ ਕੋਲ 24 ਘੰਟੇ ਚੱਲਦਾ ਇਹੋ ਨੰਬਰ ਆ।
ਠੀਕ ਹੈ, WhatsApp ਵੀ ਇੱਥੇ ਚੱਲਦਾ ਹੈ ਨਾ ਜੀ?
ਹਾਂਜੀ, WhatsApp ਚੱਲਦਾ ਆ।
ਤੇ ਦੋਸਤੋ ਇਹ ਸਨ, ਹਾਂਜੀ
ਕੋਈ ਵੀ ਵੀਰ ਇਹਦੇ ਬੱਚੇ ਦੀਆਂ ਫੋਟੋ ਮੰਗਾਉਣੀਆਂ ਚਾਹੁੰਦਾ, ਅਸੀਂ ਪਾ ਦਾਂਗੇ, WhatsApp number ਚੱਲਦਾ ਆ।
ਠੀਕ
ਵੀਡੀਓ ਸਾਡੀ ਬੱਚੇ ਦੇ ਨਾਲ ਇਹਦੀ ਹੈਗੀ ਆ। ਹਾਂ, ਕਿਉਂਕਿ ਵੀਰ ਕੋਈ ਆਖੇ ਨਾ ਵੀ ਇਦਾਂ ਦੀ ਉਦਾਂ ਦੀ ਆ।
ਠੀਕ ਹੈ ਜੀ, ਠੀਕ ਹੈ। ਹਾਂ ਵੀ ਇਹ
ਬਾਕੀ ਮੈਂ ਆਪਾਂ ਆਪਣੇ ਸਮੇਂ 'ਚ 50,000 ਦੀ ਲਈ ਸੀ, ਆਪਾਂ ਬੱਚਾ ਕਾਰਨ ਇਹਦਾ ਰੇਟ ਘਟਾ ਚੁੱਕੇ ਹਾਂ।
ਅੱਛਾ, ਸਹੀ ਹੈ ਜੀ, ਸਹੀ ਹੈ।
ਹਾਂ।
ਸੋ ਦੋਸਤੋ ਬੱਚੇ ਦੀਆਂ ਫੋਟੋ ਵੀਡੀਓ ਬਿਲਕੁਲ ਤੁਹਾਨੂੰ ਮਿਲ ਜਾਊਗਾ, ਕਿਉਂਕਿ ਇੱਕ ਪ੍ਰੂਫ ਦੇ ਵਜੋਂ ਸਾਂਭ ਕੇ ਰੱਖਿਆ ਵੀਰ ਨੇ ਵੀ ਕੋਈ ਵੀਰ ਇਹ ਨਾ ਕਵੇ ਵੀ ਮਹੀਨੇ ਦੀ ਸੂਈ 25 ਦਿਨ ਦੀ ਨਹੀਂ ਸੂਈ। ਕਿਉਂ ਵੀਰ ਜੀ, ਵੀ ਕੋਈ ਜ਼ਿਆਦਾ ਸਮੇਂ ਦੀ ਨਾ ਕਹੇ, ਹਜੇ ਮੈਲੇ ਤੋਂ ਤੁਰੀ ਆ।
ਹਾਂਜੀ, ਨਹੀਂ, ਕੋਈ ਜ਼ਿਆਦਾ ਸਮੇਂ ਦੀ ਨਹੀਂ।
ਤੇ ਬਿਲਕੁਲ ਵੀਰ ਨੇ ਜਿਹੜੀ ਪ੍ਰੋਪਰ ਆ ਇਹਦੀ ਇਨਫੋਰਮੇਸ਼ਨ ਆਪਾਂ ਨੂੰ ਜਾਣਕਾਰੀ ਦੇ ਦਿੱਤੀ ਆ।
ਹਾਂਜੀ।
ਤੇ ਇਹ ਸਨ ਵੀਰ ਘੁੱਲਾ ਜੀ, ਵੱਡੇ ਐਮਏ ਤੋਂ। ਬਿਲਕੁਲ ਦੋਸਤੋ ਜਿਹੜਾ ਬਾਬਾ ਬੁੱਢਾ ਸਾਹਿਬ ਦੇ ਨਾਲ ਪੈਂਦਾ, ਤਹਿਸੀਲ ਝਬਾਲ ਆ ਤੇ ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਹੈ ਜੀ। ਤੇ ਵੀਰ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ, ਤੇ ਹੋਰ ਅੱਗੇ ਸਮੇਂ ਦੇ ਨਾਲ ਨਾਲ ਵੀ ਵੀਰ ਦੇ ਕੋਲ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ, ਤੁਸੀਂ ਸੰਪਰਕ ਬਣਾਈ ਰੱਖਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।